ਪੁਲਸ ਨੂੰ ਇਤਲਾਹ ਮਿਲੀ ਕਿ ਇੱਕ ਘਰ ਦੇ ਵਿੱਚ deh vapar ਦਾ ਧੰਦਾ ਚੱਲ ਰਿਹਾ ਹੈ ਤੇ ਇਸ ਤੋਂ ਬਾਅਦ ਪੁਲਸ ਨੇ ਘਰ ਦੇ ਉੱਪਰ ਅਚਾਨਕ ਛਾਪਾ ਮਾਰ ਦਿੱਤਾ ਤੇ ਘਰ ਦੇ ਵਿੱਚੋਂ ਕਈ ਔਰਤਾਂ ਤੇ ਮਰਦਾਂ ਨੂੰ ਹਿਰਾਸਤ ਵਿੱਚ ਲੈ ਲਿਆ ਤੇ ਗੱਡੀ ਦੇ ਵਿੱਚ ਸੁੱਟ ਲਏ ਤੇ ਇਸ ਤੋਂ ਬਾਅਦ ਥਾਣੇ ਲਿਆਂਦਾ। ਮਾਮਲਾ fazilka ਦਾ ਹੈ, ਜਿੱਥੇ ਕਿ ਇੱਕ ਔਰਤ ਦੇ ਘਰ ਇਹ ਛਾਪਾ ਚੱਲਿਆ ਹੈ ਤੇ ਪੁਲਸ ਦੇ ਮੁਤਾਬਿਕ ਉਹਨਾਂ ਨੂੰ ਇਤਲਾਹ ਮਿਲੀ ਸੀ ਤਾਂ ਇਸ ਤੋਂ ਬਾਅਦ ਇਹ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ ਤੇ ਪੁਲਸ ਨੇ ਕਿਹਾ ਹੈ ਕਿ ਤਫਤੀਸ਼ ਦੇ ਵਿੱਚ ਜੋ ਵੀ ਤੱਥ ਸਾਹਮਣੇ ਆਉਣਗੇ, ਉਹ ਮੀਡੀਆ ਦੇ ਸਾਹਮਣੇ ਰੱਖ ਦਿੱਤੇ ਜਾਣਗੇ।
ਇਹਦਾ ਇਹ ਟਾਈਮ
ਸਰ ਸਰ ਕੀ ਕੀ ਕਾਰਵਾਈ ਸਰ ਕੀਤੀ ਗਈ ਤੁਹਾਡੇ ਵੱਲੋਂ ਹੁਣ?
ਸਾਨੂੰ ਕੋਈ ਸ਼ਿਕਾਇਤ ਆਈ ਸੀਗੀ, ਉਸ ਦੇ ਆਧਾਰ 'ਤੇ ਅਸੀਂ ਕਾਰਵਾਈ ਕੀਤੀ ਹੈ।
ਜੀ।
ਤੇ ਅੱਗੇ ਤੁਹਾਨੂੰ ਜੋ ਵੀ ਰਾਧਾ ਸੁਆਮੀ ਕਲੋਨੀ ਕੋਈ ਸਾਨੂੰ deh vapar ਦੇ ਆਈ ਸੀਗੀ।
ਸਰ, ਸ਼ਿਕਾਇਤ ਕੀ ਆਈ ਸੀ ਜੀ? ਜੀ।
ਅਸੀਂ ਉਹਦੇ ਮੁਤਾਬਕ ਅਸੀਂ ਹੁਣ ਵੈਰੀਫਾਈ ਕਰ ਲੈਂਦੇ ਹਾਂ, ਜੋ ਹੋਇਆ ਤੁਹਾਨੂੰ।
ਦੱਸ ਦਈਏ ਕਿ fazilka ਦੇ ਰਾਧਾ ਸੁਆਮੀ ਕਲੋਨੀ ਦੇ ਵਿੱਚ ਪੁਲਸ ਵੱਲੋਂ ਇਹ ਛਾਪਾ ਮਾਰਿਆ ਗਿਆ ਹੈ ਤੇ ਕਈ ਔਰਤਾਂ ਤੇ ਮਰਦਾਂ ਨੂੰ ਹਿਰਾਸਤ ਵਿੱਚ ਲੈ ਕੇ ਪੁਲਸ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ। jagbani ਟੀਵੀ ਲਈ fazilka ਤੋਂ ਆਦਰਸ਼ ਜੋਸਨ ਦੀ ਰਿਪੋਰਟ।